ਚੋਰੀ ਚੁੱਪੇ ਇਸ ਕੁੜੀ ਨੂੰ ਮਿਲਣ ਦੇ ਲਈ ਨਾ ਮੁੰਡਾ ਆਉਂਦਾ ਸੀ ਇੱਕ, ਤੇ ਜਦੋਂ ਪਤਾ ਲੱਗਿਆ ਨਾ ਪਿੰਡ ਵਾਲਿਆਂ ਨੂੰ, ਤਾਂ ਦੇਖੋ ਬਈ ਮੌਕੇ 'ਤੇ ਇਕੱਠ ਕਰਕੇ ਇਸ ਕੁੜੀ ਨੂੰ ਪੁੱਛਿਆ, ਉਹ ਮੁੰਡਾ ਕੌਣ ਆ ਤੇ ਵੀ ਕੀ ਲੱਗਦਾ ਤੇਰਾ? ਤੇ ਇਸ ਕੁੜੀ ਨੇ ਦੇਖੋ ਅੱਗੋਂ ਕੀ ਜਵਾਬ ਦਿੱਤਾ ਬਈ।
साथ नहीं छोड़ूंगी, चाहे मेरे को अपने घर वाले से मतलब नहीं है, चाहे जो हो जाए, इनके साथ नहीं छोड़ूंगी।
हाँ।
मेरे को मरना है इन्हीं के साथ, जीना है इन्हीं के साथ है। मेरे को अपने घर वाले से मतलब नहीं है।
हम्म।
मर रहे जरा मेरे को कोई मतलब नहीं है, इनके साथ रहना है मुझे।
हाँ।
ऐसा सवाल होता है।
फोन आ रहा है, उठा लो।
ਬਈ ਜਵਾਨ ਕੁੜੀ ਨਾ ਆਪਣੀ ਮਾਂ ਦੇ ਸਾਹਮਣੇ ਤੇ ਪਿੰਡ ਵਾਲਿਆਂ ਦੇ ਸਾਹਮਣੇ ਦੇਖੋ ਬਈ ਕਿਹੜੇ ਹਿਸਾਬ ਦੇ ਨਾਲ ਜਵਾਬ ਦਿੰਦੀ ਹੈ, ਤੇ ਪਿੰਡ ਵਾਲੇ ਵੀ ਹੈਰਾਨ ਹੋ ਜਾਂਦੇ ਇਸ ਕੁੜੀ ਦੀਆਂ ਗੱਲਾਂ ਨੂੰ ਸੁਣ ਕੇ। ਦੇਖੋ ਬਈ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਪਤਾ ਨਹੀਂ ਕੀ ਹੋ ਗਿਆ, ਸੱਚੀ ਕਲਯੁੱਗ ਆ ਗਿਆ ਬਈ। ਬਈ ਜਨਮ ਤੋਂ ਲੈ ਕੇ ਨਾ ਮਾਂ ਪਿਓ ਆਪਣੀ ਧੀ ਨੂੰ ਕਿੰਨਾ ਸਾਂਭਦਾ ਹੁੰਦਾ ਤੇ ਕਿੰਨਾ ਹੀ ਮਾੜੇ ਹਾਲਾਤ ਦੇਖੇ ਹੁੰਦੇ ਨੇ ਮਾਂ ਪਿਓ ਨੇ, ਤੇ ਫਿਰ ਵੀ ਮਾਂ ਪਿਓ ਨਾ ਆਪਣੀ ਧੀ ਨੂੰ ਮੇਰੀ ਧੀ ਮੇਰੀ ਧੀ ਕਰਦਾ ਰਹਿੰਦਾ ਹੁੰਦਾ ਸਾਰੀ ਉਮਰ। ਤੇ ਦੇਖੋ ਬਈ ਅੱਜ ਇਹੀ ਧੀ ਆਪਣੇ ਮਾਂ ਪਿਓ ਨੂੰ ਪਰਾਇਆ ਕਰ ਗਈ। ਦੇਖੋ ਕਿੰਨੇ।